ਪੰਦਰਾਂ ਸਾਲ ਦੀ ਇੱਕ ਕੁੜੀ ਜੋਤੀ, ਜਿਹੜੀ ਕਿ ਗੰਦਗੀ ਦੇ ਢੇਰ ਵਿੱਚੋਂ ਕੂੜਾ ਕਚਰਾ ਉਠਾਉਂਦੀ ਆ ਤੇ ਸ਼ਾਮ ਨੂੰ ਉਹੀ ਕਚਰਾ ਵੇਚ ਕੇ ਉਹਨਾਂ ਦੇ ਘਰ ਦੀ ਰੋਟੀ ਪੱਕਦੀ ਆ। ਇੱਕ ਦਿਨ ਉਸ ਕੁੜੀ ਨੂੰ ਕੂੜੇ ਕਚਰੇ ਦੇ ਢੇਰ ਦੇ ਵਿੱਚੋਂ ਇੱਕ ਅਜਿਹੀ ਚੀਜ਼ ਮਿਲਦੀ ਆ ਜਿਹਦੇ ਨਾਲ ਉਹਦੀ ਜ਼ਿੰਦਗੀ ਪੂਰੀ ਤਰ੍ਹਾਂ ਨਾਲ ਬਦਲ ਜਾਂਦੀ ਆ। ਜੋਤੀ ਨੂੰ ਕੂੜੇ ਦੇ ਢੇਰ ਵਿੱਚੋਂ ਅਜਿਹਾ ਕੀ ਮਿਲਿਆ ਸੀ ਜਿਹਦੇ ਨਾਲ ਉਹਦੀ ਜ਼ਿੰਦਗੀ ਬਦਲ ਗਈ? ਇਸ ਕਹਾਣੀ ਬਾਰੇ ਆਪਾਂ ਅੱਗੇ ਗੱਲਬਾਤ ਕਰਾਂਗੇ। ਵੱਡੇ ਮਹਾਨਗਰ ਮੁੰਬਈ ਦੇ ਵਿੱਚ ਇੱਕ ਪਾਸੇ ਪੌਸ਼ ਇਲਾਕੇ, ਜਿੱਥੇ ਅਮੀਰ ਲੋਕ, ਵੱਡੇ ਵੱਡੇ ਬਿਜ਼ਨਸਮੈਨ ਆਪਣੀਆਂ ਮਹਿੰਗੀਆਂ ਮਹਿੰਗੀਆਂ ਕੋਠੀਆਂ ਦੇ ਵਿੱਚ ਰਹਿੰਦੇ ਆ, ਤੇ ਉਸੇ ਸ਼ਹਿਰ ਦੇ ਵਿੱਚ ਇੱਕ ਝੁੱਗੀਆਂ ਝੌਂਪੜੀਆਂ ਵਾਲਾ, ਖਸਤਾ ਹਾਲਤ ਮਕਾਨਾਂ ਵਾਲਾ ਇਲਾਕਾ, ਜਿੱਥੇ ਲੋਕ ਸਵੇਰ ਤੋਂ ਰਾਤ ਤੱਕ ਆਪਣੀ ਜ਼ਿੰਦਗੀ ਚਲਾਉਣ ਲਈ, ਆਪਣਾ ਢਿੱਡ ਭਰਨ ਲਈ ਜੱਦੋ-ਜਹਿਦ ਕਰਦੇ ਆ। ਉਹਨਾਂ ਝੁੱਗੀਆਂ ਝੌਂਪੜੀਆਂ ਦੇ ਵਿੱਚ ਇੱਕ ਪਰਿਵਾਰ, ਪਰਿਵਾਰ ਦੇ ਵਿੱਚ ਪਤੀ ਪਤਨੀ ਤੇ ਇੱਕ ਉਹਨਾਂ ਦੀ ਧੀ ਜੋਤੀ ਰਹਿੰਦੇ ਆ। ਜੋਤੀ ਪੜ੍ਹਾਈ ਦੇ ਵਿੱਚ ਵਧੀਆ, ਸਰਕਾਰੀ ਸਕੂਲ ਦੇ ਵਿੱਚ ਉਹ ਪੜ੍ਹਦੀ ਆ। ਜੋਤੀ ਦੇ ਪਿਓ ਦਾ ਸੁਪਨਾ ਸੀ ਕਿ ਉਹਦੀ ਧੀ ਪੜ੍ਹ ਕੇ ਇੱਕ ਵਧੀਆ ਅਫਸਰ ਬਣੇ। ਜੋਤੀ ਵੀ ਆਪਦੇ ਪਿਓ ਨੂੰ ਹਮੇਸ਼ਾ ਇਹੀ ਕਹਿੰਦੀ ਸੀ ਕਿ ਮੈਂ ਪੜ੍ਹ ਲਿਖ ਕੇ ਬਹੁਤ ਅੱਗੇ ਤੱਕ ਜਾਣਾ ਚਾਹੁੰਦੀ ਆ, ਪਰ ਕਹਿੰਦੇ ਆ ਕਿ ਗਰੀਬਾਂ ਦੇ ਸੁਪਨੇ ਸੁਪਨੇ ਹੀ ਰਹਿ ਜਾਂਦੇ ਆ। ਜੋਤੀ ਦੀ ਜ਼ਿੰਦਗੀ ਦੇ ਵਿੱਚ ਉਦੋਂ ਇੱਕ ਬਹੁਤ ਵੱਡਾ ਮੋੜ ਆਉਂਦਾ, ਇੱਕ ਸਦਮਾ ਆਉਂਦਾ, ਜਦੋਂ ਜੋਤੀ ਦੇ ਪਿਤਾ ਇੱਕ ਸੜਕ ਹਾਦਸੇ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਆ। ਜੋਤੀ ਦੀ ਮਾਂ ਸ਼ਾਂਤੀ, ਜਿਹੜੀ ਆਪਣੇ ਪਤੀ ਦੇ ਜਾਣ ਦਾ ਸਦਮਾ ਨਹੀਂ ਸਹਾਰ ਸਕੀ, ਉਹ ਇੱਕਦਮ ਮੰਜਾ ਫੜ ਲੈਂਦੀ ਆ ਤੇ ਉਹ ਦਮੇ ਦੀ ਮਰੀਜ਼ ਬਣ ਜਾਂਦੀ ਆ। ਡਾਕਟਰ ਉਹਨੂੰ ਸਖਤ ਹਦਾਇਤ ਕਰਦੇ ਆ ਕਿ ਤੂੰ ਭਾਰੀ ਕੰਮ ਨਹੀਂ ਕਰਨਾ, ਤੂੰ ਸਿਰਫ ਘਰ ਦੇ ਕੰਮ ਕਰ ਸਕਦੀ ਆ। ਉਹ ਸ਼ਾਂਤੀ ਜਿਹੜੀ ਆਪਣੇ ਪਤੀ ਦੇ ਗਮ ਨੂੰ ਭੁਲਾਉਣ ਦੀ ਕੋਸ਼ਿਸ਼ ਕਰਦੀ ਹੋਈ ਆਪਣੀ ਧੀ ਦੇ ਚਿਹਰੇ ਵੱਲ ਵੇਖਦੀ ਰਹਿੰਦੀ ਆ ਕਿ ਮੈਂ ਆਪਣੀ ਧੀ ਦੇ ਸੁਪਨੇ ਕਿਵੇਂ ਪੂਰੇ ਕਰੂੰ। ਜੋਤੀ ਆਪਣੀ ਮਾਂ ਨੂੰ ਦਿਲਾਸਾ ਦਿੰਦੀ ਆ ਕਿ ਮਾਂ, ਮੇਰਾ ਪਿਓ ਤਾਂ ਸਾਨੂੰ ਛੱਡ ਕੇ ਚਲਿਆ ਗਿਆ, ਪਰ ਮੈਨੂੰ ਤਾਂ ਤੇਰੇ ਸਹਾਰੇ ਦੀ ਲੋੜ ਆ ਨਾ। ਤੂੰ ਕੋਈ ਕੰਮ ਨਹੀਂ ਕਰਨਾ, ਕੋਈ ਫਿਕਰ ਨਹੀਂ ਕਰਨਾ ਹੈਗਾ, ਮੈਂ ਆਪੇ ਸਾਰਾ ਕੁਝ ਸੰਭਾਲ ਲੂੰ। ਤਾਂ ਸ਼ਾਂਤੀ ਕਹਿ ਦਿੰਦੀ, ਜੋਤੀ ਮੇਰੀ ਗੱਲ ਸੁਣ ਧੀਏ, ਜੇ ਤੂੰ ਕੰਮ ਕਰੇਂਗੀ ਤਾਂ ਫਿਰ ਤੂੰ ਪੜ੍ਹੇਂਗੀ ਕਦੋਂ? ਉਹ ਕਹਿੰਦੀ, ਮਾਂ ਕੋਈ ਜ਼ਰੂਰੀ ਤਾਂ ਨਹੀਂ ਵੀ ਜੇ ਆਪਾਂ ਪੜ੍ਹਾਂ ਲਿਖਾਂਗੇ ਫੇਰ ਹੀ ਕੰਮ ਕਰ ਸਕਦੇ ਹਾਂ। ਪੜ੍ਹਾਈ ਲਿਖਾਈ ਦਾ ਕੀ ਆ, ਨਹੀਂ ਹੁੰਦੀ ਨਾ ਹੋਵੇ, ਪਰ ਮੈਨੂੰ ਤੂੰ ਚਾਹੀਦੀ ਆ ਨਾ। ਹੁਣ ਜੋਤੀ ਲਈ ਇਹ ਇੱਕ ਵੱਡਾ ਸਵਾਲ ਸੀ ਕਿ ਉਹ ਆਪਣੀ ਰੋਟੀ ਦਾ ਹੀਲਾ ਕਿਵੇਂ ਕਰੇ। ਜੋਤੀ ਆਪਦੀ ਮਾਂ ਨੂੰ ਮੰਜੇ 'ਤੇ ਪਾ ਦਿੰਦੀ ਆ ਤੇ ਉਹਨੂੰ ਕਹਿ ਦਿੰਦੀ ਆ ਕਿ ਤੂੰ ਉੱਠਣਾ ਨਹੀਂ। ਜੋਤੀ ਘਰ ਦੇ ਕੰਮ ਕਰਦੀ ਆ। ਉਸ ਤੋਂ ਬਾਅਦ ਉਹ ਸ਼ਹਿਰ ਵੱਲ ਨੂੰ ਨਿਕਲ ਜਾਂਦੀ ਆ।
ਕੂੜੇ ਦੇ ਢੇਰਾਂ 'ਤੇ ਬਹੁਤ ਸਾਰੀਆਂ ਔਰਤਾਂ ਆਪਣੀ ਪਿੱਠ 'ਤੇ ਇੱਕ ਬੋਰੀ ਲਮਕਾ ਕੇ ਕਚਰੇ ਦੇ ਵਿੱਚੋਂ, ਕੂੜੇ ਦੇ ਢੇਰ 'ਚੋਂ ਕਚਰਾ ਇਕੱਠਾ ਕਰਦੀਆਂ ਸੀ। ਜੋਤੀ ਨੂੰ ਵੀ ਇਹੀ ਕੰਮ ਸੌਖਾ ਲੱਗਦਾ, ਕਿਉਂਕਿ ਫਿਲਹਾਲ ਉਹਨੂੰ ਰੋਟੀ ਦੇ ਲਾਲੇ ਪਏ ਹੁੰਦੇ ਆ। ਜੋਤੀ ਸਵੇਰੇ ਹੀ ਕਚਰਾ ਚੱਕਦੀ ਅਤੇ ਕੂੜੇ ਦੇ ਢੇਰ ਫਰੋਲ ਫਰੋਲ ਕੇ ਉਹ ਸ਼ਾਮ ਤੱਕ ਦੀ ਰੋਟੀ ਦਾ ਜੁਗਾੜ ਕਰ ਲੈਂਦੀ। ਸੁਬਾਹ ਦੀ ਨਿਕਲੀ ਜੋਤੀ ਸ਼ਾਮ ਨੂੰ ਘਰ ਆਉਂਦੀ, ਕਈ ਵਾਰੀ ਵੱਧ ਪੈਸੇ ਵੱਟ ਲੈਂਦੀ, ਪਰ ਨਾਲ ਨਾਲ ਉਹਦੀ ਮਾਂ ਦੀ ਦਵਾਈ ਦੇ ਖਰਚੇ। ਜੋਤੀ ਹਰ ਟਾਈਮ ਆਪਣੀ ਮਾਂ ਬਾਰੇ ਸੋਚਦੀ ਰਹਿੰਦੀ। ਉਹਨੂੰ ਲੱਗਦਾ ਸੀ ਕਿ ਮੇਰੀ ਮਾਂ ਦੇ ਨਾਲ ਹੀ ਮੇਰੀ ਜ਼ਿੰਦਗੀ ਆ, ਇਸ ਲਈ ਉਹ ਬਹੁਤਾ ਨਹੀਂ ਸੀ ਸੋਚਦੀ। ਪਰ ਜੋਤੀ ਦੀ ਮਾਂ ਸ਼ਾਂਤੀ ਨੂੰ ਇਸ ਗੱਲ ਦਾ ਫਿਕਰ ਰਹਿੰਦਾ ਸੀ ਕਿ ਮੈਂ ਆਪਣੀ ਧੀ ਦੇ ਸੁਪਨੇ ਨਹੀਂ ਪੂਰੇ ਕਰ ਸਕੀ। ਇਸੇ ਤਰ੍ਹਾਂ ਜ਼ਿੰਦਗੀ ਦੀ ਜੱਦੋ-ਜਹਿਦ ਚੱਲਦੀ ਰਹਿੰਦੀ ਆ। ਇੱਕ ਦਿਨ ਜੋਤੀ ਘਰ ਦੇ ਕੰਮ ਨਿਬੇੜ ਕੇ ਸ਼ਹਿਰ ਵੱਲ ਨੂੰ ਜਾਂਦੀ ਆ ਅਤੇ ਇੱਕ ਕੂੜੇ ਦੇ ਵੱਡੇ ਸਾਰੇ ਢੇਰ 'ਤੇ ਜਾ ਕੇ ਆਪਣਾ ਬੋਰਾ ਰੱਖ ਕੇ ਉੱਥੋਂ ਕਚਰਾ ਇਕੱਠਾ ਕਰਨ ਲੱਗਦੀ ਆ। ਢੇਰ ਫਰੋਲਦੇ ਫਰੋਲਦੇ ਉਹਦੀ ਨਿਗਾਹ ਇੱਕ ਬਹੁਤ ਵੱਡੀ ਫਾਈਲ 'ਤੇ ਪੈਂਦੀ ਆ। ਐਡੀ ਸਾਰੀ ਲੈਦਰ ਦੀ, ਚਮੜੇ ਦੀ ਜਿਹੜੀ ਫਾਈਲ ਹੁੰਦੀ ਆ, ਅਤੇ ਫਾਈਲ ਆ ਜਿਹੜੀ ਉਹ ਨਵੀਂ ਜਿਹੀ ਦਿਸ ਰਹੀ ਹੁੰਦੀ ਆ। ਜੋਤੀ ਦੇਖਦੀ ਆ ਵੀ ਕੂੜੇ ਦੇ ਢੇਰ ਦੇ ਵਿੱਚ ਇੰਨੀ ਸੋਹਣੀ ਫਾਈਲ ਕਿੱਥੋਂ ਆਈ। ਫਾਈਲ ਦੀ ਜਿੱਪ ਖੋਲ੍ਹ ਕੇ ਵੇਖਦੀ ਆ ਤਾਂ ਉਹਦੇ ਵਿੱਚ ਕਾਗਜ਼ ਹੁੰਦੇ ਆ। ਉਹਨੂੰ ਇਹ ਲੱਗਦਾ ਹੁੰਦਾ ਵੀ ਇਹ ਫਾਈਲ ਬਹੁਤ ਮਹਿੰਗੀ ਹੋਊ ਅਤੇ ਕਾਗਜ਼ ਵੀ ਵਧੀਆ ਮਹਿੰਗੇ ਵਿਕਣਗੇ, ਰੱਦੀ ਦੇ ਭਾਅ ਨਾਲੋਂ ਜ਼ਿਆਦਾ ਮਹਿੰਗੇ ਵਿਕਣਗੇ। ਉਹ ਉਸ ਫਾਈਲ ਨੂੰ ਆਪਣੇ ਬੋਰੇ 'ਚ ਪਾਉਂਦੀ ਆ ਅਤੇ ਹੋਰ ਕਚਰਾ ਇਕੱਠਾ ਕਰਕੇ ਸ਼ਾਮ ਨੂੰ ਘਰ ਵਾਪਸ ਆ ਜਾਂਦੀ ਆ। ਘਰ ਆ ਕੇ ਉਹ ਆਪਣੀ ਮਾਂ ਦੇ ਵਾਸਤੇ ਖਾਣ ਪੀਣ ਦਾ ਕੁਛ ਬਣਾਉਂਦੀ ਆ, ਖਾਣਾ ਬਣਾਉਂਦੀ ਆ, ਨਹਾਉਂਦੀ ਧੋਂਦੀ ਆ ਅਤੇ ਉਸ ਤੋਂ ਬਾਅਦ ਉਹ ਆਪਣਾ ਥੈਲਾ ਵਿਹਲਾ ਕਰਦੀ ਆ। ਰੋਜ਼ ਦਾ ਉਹਦਾ ਕੰਮ ਸੀ, ਜਿਹੜਾ ਕਚਰਾ ਉਹ ਇਕੱਠਾ ਕਰਦੀ ਸੀ, ਆ ਕੇ ਥੈਲਾ ਵਿਹਲਾ ਕਰ ਲੈਂਦੀ ਸੀ। ਦੋ ਤਿੰਨ ਦਿਨਾਂ ਬਾਅਦ ਉਹ ਇਕੱਠਾ ਵੇਚ ਆਉਂਦੀ ਸੀ। ਜਦੋਂ ਉਹ ਥੈਲਾ ਵਿਹਲਾ ਕਰਦੀ ਆ ਤਾਂ ਉਹ ਫਾਈਲ ਦੇ ਉੱਤੇ ਉਹਦੀ ਨਜ਼ਰ ਪੈਂਦੀ ਆ। ਉਹ ਫਾਈਲ ਨੂੰ ਕੱਢ ਲੈਂਦੀ ਆ। ਫਾਈਲ ਕੱਢ ਕੇ ਉਹਦੀ ਜਿੱਪ ਖੋਲ੍ਹਦੀ ਆ ਤਾਂ ਉਹਦੇ ਵਿੱਚ ਚਿੱਟੇ ਚਿੱਟੇ ਰੰਗ ਦੇ ਕਾਗਜ਼ ਹੁੰਦੇ ਆ। ਭਾਵੇਂ ਕਿ ਉਹ ਕਾਗਜ਼ਾਂ 'ਤੇ ਉੱਪਰ ਅੰਗਰੇਜ਼ੀ ਨਾਲ ਬਹੁਤ ਕੁਛ ਲਿਖਿਆ ਹੋਇਆ ਸੀ, ਪਰ ਜੋਤੀ ਨੂੰ ਇੰਨੀ ਅੰਗਰੇਜ਼ੀ ਨਹੀਂ ਆਉਂਦੀ ਹੁੰਦੀ, ਉਹ ਬਹੁਤ ਜ਼ਿਆਦਾ ਨਹੀਂ ਸੀ ਪੜ੍ਹੀ। ਅਤੇ ਉਹ ਜਦੋਂ ਪੜ੍ਹ ਕੇ ਵੇਖਦੀ ਆ, ਉਹ 'ਤੇ ਮਿਸਟਰ ਵਰਮਾ ਲਿਖਿਆ ਹੁੰਦਾ ਅਤੇ ਪ੍ਰੋਪਰਟੀ ਲਿਖਿਆ ਹੁੰਦਾ, ਰਜਿਸਟਰੀ ਲਿਖਿਆ ਹੁੰਦਾ, ਅਤੇ ਉਹ ਸਮਝ ਜਾਂਦੀ ਆ ਵੀ ਇਹ ਕਿਸੇ ਦੀ ਜ਼ਮੀਨ ਜਾਇਦਾਦ ਦੇ ਮਹਿੰਗੇ ਕਾਗਜ਼ ਨੇ, ਜ਼ਮੀਨ ਜਾਇਦਾਦ ਦੇ ਪ੍ਰੋਪਰਟੀ ਦੇ ਕਾਗਜ਼ ਨੇ, ਜਿਹਦੀ ਹਰ ਵਕਤ ਕਿਸੇ ਨੂੰ ਲੋੜ ਹੋਊਗੀ। ਅਤੇ ਚਲੋ ਉਹ ਮਿਸਟਰ ਵਰਮਾ ਪੜ੍ਹਦੀ ਆ ਅਤੇ ਉਸ ਤੋਂ ਬਾਅਦ ਉਹ ਉਹਨੂੰ ਫਿਰ ਦੇਖਦੀ ਆ ਫਾਈਲ ਨੂੰ। ਫਾਈਲ ਦੇ ਜਿਹੜੇ ਕਵਰ ਆ, ਉਹਦੇ ਉੱਤੇ ਵਿਹਾਰ ਲਿਖਿਆ ਨਜ਼ਰ ਆਉਂਦਾ ਉਹਨੂੰ ਅਤੇ ਹੋਰ ਚੀਜ਼ ਨਹੀਂ ਨਜ਼ਰ ਆਉਂਦੀ। ਅਤੇ ਉਸ ਤੋਂ ਬਾਅਦ ਉਹਨੂੰ ਇਹ ਲੱਗਦਾ ਵੀ ਸ਼ਾਇਦ ਇਹ ਬਸੰਤ ਵਿਹਾਰ ਇਲਾਕੇ ਦੇ ਵਿੱਚ ਕਿਸੇ ਵਰਮਾ ਦੀ ਫਾਈਲ ਹੋਊਗੀ। ਉਹ ਸੋਚਦੀ ਹੈ ਵੀ ਮੈਂ ਇਹ ਫਾਈਲ ਅਗਲੇ ਤੱਕ ਪਹੁੰਚਾਊਂਗੀ।
ਅਗਲੇ ਦਿਨ ਸਵੇਰੇ ਉਹ ਤਿਆਰ ਹੁੰਦੀ ਆ, ਇੱਕ ਪੁਰਾਣਾ ਜਿਹਾ ਸੂਟ ਪਹਿਨਦੀ ਆ, ਪਹਿਨ ਕੇ ਤੇ ਉਹ ਜਿਹੜੀ ਫਾਈਲ ਹੁੰਦੀ ਆ ਉਹਨੂੰ ਥੈਲੇ 'ਚ ਪਾਉਂਦੀ ਆ ਤੇ ਬਸੰਤ ਵਿਹਾਰ ਵੱਲ ਚੱਲ ਪੈਂਦੀ ਆ। ਬਸੰਤ ਵਿਹਾਰ ਵੱਲ ਚੱਲ ਕੇ ਜਦੋਂ ਉਹ ਅੰਦਰ ਵੜਨ ਲੱਗਦੀ ਆ ਤਾਂ ਸਿਕਿਉਰਿਟੀ ਗਾਰਡ ਉਸ ਕਲੋਨੀ ਦੇ ਗੇਟ 'ਚ ਬੈਠਾ ਹੁੰਦਾ ਤੇ ਉਹਨੂੰ ਪੁੱਛਦੀ ਆ ਵੀ ਤੂੰ ਕਿੱਥੇ ਜਾਣਾ? ਤਾਂ ਉਹ ਕਹਿੰਦੀ ਮੈਂ ਵਰਮਾ ਵਿਲਾ ਦੇ ਜਾਣਾ। ਉਹ ਕਹਿੰਦਾ ਇੱਥੇ ਤਾਂ ਬਹੁਤ ਸਾਰੇ ਵਰਮਾ ਵਿਲਾ ਨੇ, ਤੂੰ ਕਿਹੜੇ ਦੇ ਜਾਣਾ? ਉਹ ਕਹਿੰਦੀ ਮੈਨੂੰ ਬਹੁਤਾ ਨਹੀਂ ਪਤਾ। ਤਾਂ ਜਿਹੜਾ ਸਿਕਿਉਰਿਟੀ ਗਾਰਡ ਆ ਉਹਨੂੰ ਕਹਿੰਦਾ ਕਿ ਇਹੋ ਜਿਹੀ ਕਲੋਨੀ ਦੇ ਵਿੱਚ ਤੇਰੇ ਵਰਗਿਆਂ ਦਾ ਕੀ ਕੰਮ, ਪੱਕਾ ਤੂੰ ਕੋਈ ਚੋਰਨੀ ਹੋਵੇਂਗੀ, ਚੱਲ ਜਾ ਨਿਕਲ ਇੱਥੋਂ। ਇਹ ਕਹਿ ਕੇ ਸਿਕਿਉਰਿਟੀ ਗਾਰਡ ਉਹਨੂੰ ਭਜਾ ਦਿੰਦਾ। ਸ਼ਾਮ ਤੱਕ ਉਹ ਤੁਰੀ ਫਿਰਦੀ ਰਹਿੰਦੀ ਆ, ਪਰ ਉਹਨੂੰ ਮਿਸਟਰ ਵਰਮਾ ਦਾ ਕੋਈ ਅਤਾ ਪਤਾ ਨਹੀਂ ਮਿਲਦਾ। ਅਗਲੇ ਦਿਨ ਫੇਰ ਉਹ ਇਸੇ ਤਰ੍ਹਾਂ ਕਰਦੀ ਆ। ਤਿੰਨ ਚਾਰ ਦਿਨ ਇਹ ਸਾਰਾ ਕੁਝ ਵਾਪਰਦਾ, ਪਰ ਤਿੰਨ ਚਾਰ ਦਿਨਾਂ ਦੇ ਵਿੱਚ ਵੀ ਜੋਤੀ ਹੈ ਜਿਹੜੀ ਉਹ ਮਿਸਟਰ ਵਰਮਾ ਨੂੰ ਨਾ ਲੱਭ ਸਕੀ। ਹੁਣ ਜੋਤੀ ਦੇ ਘਰ ਰੋਟੀ ਦੇ ਲਾਲੇ ਪੈ ਜਾਂਦੇ ਆ ਤੇ ਜੋਤੀ ਦੀ ਮਾਂ ਉਹਨੂੰ ਕਹਿੰਦੀ ਕਿ ਧੀਏ ਤੂੰ ਕੀ ਲੈਣਾ, ਆਪਾਂ ਕਿਸੇ ਦੇ ਕਾਗਜ਼ਾਂ ਤੋਂ ਕੀ ਲੈਣਾ, ਤੂੰ ਇਹਨੂੰ ਰੱਦੀ ਦੇ ਵਿੱਚ ਵੇਚ ਆ ਤੇ ਰੋਟੀ ਦਾ ਪ੍ਰਬੰਧ ਕਰ। ਉਹ ਕਹਿੰਦੀ ਨਹੀਂ ਮਾਂ, ਤੈਨੂੰ ਪਤਾ ਮੇਰੇ ਪਿਓ ਨੇ ਹਮੇਸ਼ਾ ਮੈਨੂੰ ਇੱਕੋ ਚੀਜ਼ ਸਿਖਾਈ ਆ ਕਿ ਇਮਾਨਦਾਰੀ ਦੀ ਰੋਟੀ ਖਾਣੀ ਆ। ਦੇਖ ਮਾਂ, ਹੋ ਸਕਦਾ ਇਹ ਕਿਸੇ ਦੀ ਕਿੱਡੀ ਲੋੜ ਦੇ ਕਾਗਜ਼ ਹੋਣ ਤੇ ਜੇ ਆਪਾਂ ਇਹ ਕਾਗਜ਼ ਅਗਲੇ ਨੂੰ ਮੋੜਾਂਗੇ ਤਾਂ ਅਗਲੇ ਦੀ ਖਬਰਾਂ ਕਿੰਨੀ ਕੁ ਵੱਡੀ ਸਮੱਸਿਆ ਹੱਲ ਹੋਊਗੀ। ਮਿਸਟਰ ਵਰਮਾ ਨੂੰ ਤਾਂ ਮੈਂ ਲੱਭ ਕੇ ਹੀ ਰਹੂੰਗੀ। ਤਾਂ ਉਹ ਚਲੋ ਅਗਲੇ ਦਿਨ ਫੇਰ ਜਾਂਦੀ ਆ ਬਸੰਤ ਵਿਹਾਰ ਦੇ ਇਲਾਕੇ ਦੇ ਵਿੱਚ। ਉਹ ਜਦੋਂ ਜਾਂਦੀ ਆ ਤਾਂ ਉੱਥੋਂ ਇੱਕ ਡਾਕੀਆ ਨਿਕਲ ਰਿਹਾ ਹੁੰਦਾ, ਉਹ ਡਾਕੀਏ ਨੂੰ ਰੋਕ ਲੈਂਦੀ ਆ ਕਿਉਂਕਿ ਉਹਨੂੰ ਇਹ ਪਤਾ ਹੁੰਦਾ ਵੀ ਡਾਕੀਆ ਜਿਹੜਾ ਉਹ ਸਾਰੇ ਘਰਾਂ ਨੂੰ ਜਾਣਦਾ ਹੁੰਦਾ। ਉਹ ਡਾਕੀਏ ਨੂੰ ਕਹਿੰਦੀ, ਅੰਕਲ ਮੇਰੀ ਗੱਲ ਸੁਣਿਓ, ਆਹ ਫਾਈਲ ਦੇ ਉੱਪਰ ਤੁਸੀਂ ਐਡਰੈਸ ਪੜ੍ਹੋ, ਮੈਂ ਨਾ ਮਿਸਟਰ ਵਰਮਾ ਦੇ ਘਰ ਜਾਣਾ। ਡਾਕੀਆ ਜਿਹੜਾ ਉਹ ਵੇਖਦਾ ਵੀ ਮੀਂਹ ਦੀਆਂ ਕਣੀਆਂ ਦੇ ਨਾਲ ਬਸੰਤ ਵਿਹਾਰ ਸੀ ਜਿਹੜਾ, ਤੇ ਉਹ ਮਤਲਬ ਜਾਣਾ ਤਾਂ ਉਹਨੇ ਬਿਹਾਰ ਪੁੰਜ ਇਲਾਕੇ 'ਚ ਹੁੰਦਾ ਤੇ ਉਹ ਬ- ਬਸੰਤ ਵਿਹਾਰ ਵੱਲ ਚਲੀ ਜਾਂਦੀ ਆ। ਬਿਹਾਰ ਪੁੰਜ ਬਾਰੇ ਉਹਨੂੰ ਨੌਲੇਜ ਨਹੀਂ ਹੁੰਦੀ। ਉਹ ਕਹਿੰਦਾ ਵੀ ਇੱਥੇ ਨਹੀਂ ਮਿਸਟਰ ਵਰਮਾ ਰਹਿੰਦੇ, ਇਹ ਐਡਰੈਸ 'ਤੇ ਤੈਨੂੰ ਪੜ੍ਹਨਾ ਨਹੀਂ ਆਇਆ, ਜਾਂ ਇਹ ਕਹਿ ਲਓ ਵੀ ਕਣੀਆਂ ਦੇ ਨਾਮ ਕਣੀਆਂ ਦੇ ਨਾਲ ਪੁੰਜ ਲਿਖਿਆ ਮਿਟ ਗਿਆ, ਤੈਨੂੰ ਇਕੱਲਾ ਵਿਹਾਰ ਨਜ਼ਰ ਆਇਆ ਤੇ ਤੂੰ ਬਸੰਤ ਵਿਹਾਰ ਆ ਗਈ। ਪਰ ਇਹ ਜਿਹੜਾ ਇਲਾਕਾ ਤੂੰ ਜਿੱਥੇ ਜਾਣਾ, ਮਿਸਟਰ ਵਰਮਾ ਜਿੱਥੇ ਰਹਿੰਦੇ ਨੇ ਬਿਹਾਰ ਪੁੰਜ, ਨਾਲੇ ਮਿਸਟਰ ਵਰਮਾ ਨੂੰ ਤਾਂ ਮੈਂ ਪੂਰੀ ਚੰਗੀ ਤਰ੍ਹਾਂ ਜਾਣਦਾ। ਉਹ ਕਹਿੰਦੀ ਅੰਕਲ ਉਹਨਾਂ ਦਾ ਘਰ ਕਿਹੜਾ? ਉਹ ਕਹਿੰਦਾ ਕਿ ਚੱਲ ਮੈਂ ਤੈਨੂੰ ਦੱਸ ਦਿੰਦਾ। ਉਹਨੂੰ ਆਪਦੇ ਸਾਈਕਲ 'ਤੇ ਬਿਠਾਉਂਦਾ ਤੇ ਉਸ ਤੋਂ ਬਾਅਦ ਉਹ ਇੱਕ ਗਲੀ ਦੇ ਵਿੱਚ ਉਹਨੂੰ ਛੱਡ ਕੇ ਕਹਿੰਦਾ ਵੀ ਇਸ ਗਲੀ ਦੇ ਐਂਡ 'ਤੇ ਇੱਕ ਬਹੁਤ ਉੱਚੀ ਚਿੱਟੇ ਸੰਗਮਰਮਰ ਦੀ ਜਿਹੜੀ ਕੋਠੀ ਬਣੀ ਆ ਉਹ ਮਿਸਟਰ ਵਰਮਾ ਦੀ ਆ। ਚਲੋ ਇਹ ਕਹਿ ਕੇ ਡਾਕੀਆ ਚਲਿਆ ਜਾਂਦਾ। ਡਾਕੀਏ ਨੇ ਜੋਤੀ ਨੂੰ ਬਹੁਤਾ ਕੁਛ ਨਾ ਪੁੱਛਿਆ ਤੇ ਜੋਤੀ ਉਹ ਫਾਈਲ ਲੈ ਕੇ ਮਿਸਟਰ ਵਰਮਾ ਦੇ ਗੇਟ ਅੱਗੇ ਆਉਂਦੀ ਆ ਤੇ ਅੱਗੇ ਸਿਕਿਉਰਿਟੀ ਗਾਰਡ ਬੈਠਾ ਹੁੰਦਾ। ਸਿਕਿਉਰਿਟੀ ਗਾਰਡ ਆ ਜਿਹੜਾ ਉਹ ਪੁੱਛਦਾ ਵੀ ਹਾਂ ਕੁੜੀਏ ਕਿੱਧਰ ਚੱਲੀ ਆ? ਕਹਿੰਦੀ ਵੀ ਮੈਂ ਤਾਂ ਮਿਸਟਰ ਵਰਮਾ ਨੂੰ ਮਿਲਣਾ। ਉਹ ਕਹਿੰਦਾ ਕਿ ਮਿਸਟਰ ਵਰਮਾ ਤੇਰੇ ਵਰਗੀ ਕੁੜੀ ਨੂੰ ਕਿਉਂ ਮਿਲਣਗੇ, ਕੀ ਕੰਮ ਆ ਤੈਨੂੰ? ਚਲੋ ਉਹ ਨਾ ਡਰ ਜੇ ਜਾਂਦੀ ਆ। ਤਾਂ ਇੰਨੇ ਇੱਕ ਗੱਡੀ ਨਿਕਲਦੀ ਆ, ਡਰਾਈਵਰ ਗੱਡੀ ਚਲਾ ਰਿਹਾ ਹੁੰਦਾ ਤੇ ਉਸ ਗੱਡੀ ਦੇ ਵਿੱਚ ਗਹਿਣੇ ਗੱਟੇ ਪਾਈ ਇੱਕ ਅੱਧਖੜ ਉਮਰ ਦੀ ਔਰਤ ਬੈਠੀ ਹੁੰਦੀ ਆ।
ਉਹ ਔਰਤ ਜਦੋਂ ਵੇਖਦੀ ਆ ਵੀ ਸਿਕਿਉਰਿਟੀ ਗਾਰਡ ਕਿਹਦੇ ਨਾਲ ਬੋਲ ਰਿਹਾ, ਉਹ ਗੱਡੀ ਰੋਕ ਲੈਂਦੀ ਆ ਅਤੇ ਗੱਡੀ ਰੋਕ ਕੇ ਉਹ ਨਾ ਉਸ ਔਰਤ ਵੱਲ ਵੱਧਦੀ ਆ, ਜੋਤੀ ਆ ਜਿਹੜੀ, ਉਹਨੂੰ ਕਹਿੰਦੀ ਆ ਕਿ ਮੈਡਮ ਜੀ, ਮੈਨੂੰ ਮਿਸਟਰ ਵਰਮਾ ਨਾਲ ਮਿਲਣਾ। ਤਾਂ ਉਹ ਔਰਤ ਜੋਤੀ ਵੱਲ ਸ਼ੱਕ ਦੀ ਨਜ਼ਰ ਨਾਲ ਵੇਖਦੀ ਆ, ਕਹਿੰਦੀ, ਤੈਨੂੰ ਕੀ ਕੰਮ ਆ ਮਿਸਟਰ ਵਰਮਾ ਤੱਕ? ਕਹਿੰਦੀ, ਮੈਡਮ ਜੀ, ਉਹਨਾਂ ਦੇ ਕੋਈ ਜ਼ਰੂਰੀ ਕਾਗਜ਼ ਲੱਭੇ ਆ ਮੈਨੂੰ, ਮੈਂ ਉਹ ਮੋੜਨ ਆਈ ਹਾਂ। ਔਰਤ ਨੂੰ ਫਿਰ ਸ਼ੱਕ ਹੁੰਦਾ, ਪਰ ਉਹ ਕਾਗਜ਼ ਸੁਣ ਕੇ ਆ ਜਿਹੜੇ ਉਹ ਜੋਤੀ ਵੱਲ ਦੇਖਦੀ ਆ ਅਤੇ ਫਿਰ ਉਹ ਗੱਡੀ 'ਚੋਂ ਉਤਰ ਆਉਂਦੀ ਆ। ਗੱਡੀ 'ਚੋਂ ਉਤਰ ਕੇ ਉਹ ਫਾਈਲ ਵੇਖਦੀ ਆ ਅਤੇ ਉਹ ਵੀ ਕਾਗਜ਼ ਪੜ੍ਹਦੀ ਆ ਅਤੇ ਪ੍ਰੋਪਰਟੀ ਦੇ ਕਾਗਜ਼। ਉਹਨੂੰ ਕਹਿੰਦੀ, ਚੱਲ ਅੰਦਰ ਆ ਜਾ। ਜੋਤੀ ਨੂੰ ਉਹ ਅੰਦਰ ਲੈ ਜਾਂਦੀ ਹੈ ਅਤੇ ਡਰਾਈਵਰ ਨੂੰ ਕਹਿੰਦੀ, ਹਜੇ ਗੱਡੀ ਸਾਈਡ 'ਤੇ ਲਾ ਦੇ, ਆਪਾਂ ਰੁਕ ਕੇ ਚੱਲਾਂਗੇ। ਚਲੋ ਉਹ ਅੰਦਰ ਆਉਂਦੀ ਹੈ ਅਤੇ ਅੰਦਰ ਆ ਕੇ ਉਹ ਕੁੜੀ ਨੂੰ ਡਰਾਇੰਗ ਰੂਮ 'ਚ ਬਿਠਾਉਂਦੀ ਆ, ਭਾਵੇਂ ਕਿ ਉਹਦੇ ਮੈਲੇ ਕੁਚੈਲੇ ਕੱਪੜੇ ਹੁੰਦੇ ਆ, ਤਾਂ ਉਹਨੂੰ ਕਹਿੰਦੀ ਆ, ਤੂੰ ਇੱਥੇ ਬਹਿ ਜਾ। ਤਾਂ ਜਿਹੜੀ ਕੁੜੀ ਆ ਜੋਤੀ, ਉਹ ਨੀਚੇ ਬਹਿ ਜਾਂਦੀ ਆ। ਉਹਨੂੰ ਇਹ ਹੁੰਦਾ ਵੀ ਇੰਨਾ ਮਹਿੰਗਾ ਸੋਫਾ ਖਰਾਬ ਹੋ ਜੂ। ਨੀਚੇ ਬਹਿ ਜਾਂਦੀ ਹੈ ਤਾਂ ਇੰਨੇ ਨੂੰ ਇੱਕ ਉੱਚੇ ਲੰਬੇ ਕੱਦ ਕਾਠ ਦਾ ਇੱਕ ਅੱਧਖੜ ਉਮਰ ਦਾ ਵਿਅਕਤੀ ਨਿਕਲਦਾ ਅਤੇ ਉਹ ਆ ਕੇ ਜੋਤੀ ਨੂੰ ਕਹਿੰਦਾ, ਹਾਂ ਕੁੜੀ, ਤੂੰ ਕਿਵੇਂ ਮਿਲਣਾ ਚਾਹੁੰਦੀ ਆ ਮੈਨੂੰ? ਤਾਂ ਜੋਤੀ ਖੜ੍ਹੀ ਹੋ ਜਾਂਦੀ ਹੈ ਅਤੇ ਥੋੜ੍ਹਾ ਥੋੜ੍ਹਾ ਕੰਬਣ ਲੱਗ ਜਾਂਦੀ ਹੈ। ਕਹਿੰਦੀ, ਕੁਛ ਨਹੀਂ ਸਾਹਿਬ, ਮੈਨੂੰ ਤਾਂ ਇਹ ਕਾਗਜ਼ ਮਿਲੇ ਸੀ ਕਚਰੇ ਦੇ ਢੇਰ ਤੋਂ, ਮੈਂ ਤਾਂ ਇਹ ਮੋੜਨ ਆਈ ਹਾਂ। ਚਲੋ ਉਹ ਕਾਗਜ਼ ਆ ਜਿਹੜਾ ਫਾਈਲ ਆਪਣੇ ਘਰ ਵਾਲੀ ਤੋਂ ਫੜਦਾ ਅਤੇ ਕਾਗਜ਼ ਦੇਖਦਾ ਅਤੇ ਉਹ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਤੈਨੂੰ ਪਤਾ ਇਹ ਕਿਹੜੇ ਕਾਗਜ਼ ਆ? ਉਹ ਕਹਿੰਦੀ, ਨਹੀਂ। ਕਹਿੰਦਾ, ਇਹ ਉਹੀ ਕਾਗਜ਼ ਆ ਜਿਹੜੇ ਮੇਰੇ ਮਤਰੇਏ ਭਰਾ ਨੇ ਆਪਣੇ 'ਤੇ ਪ੍ਰੋਪਰਟੀ ਦਾ ਕੇਸ ਕੀਤਾ ਹੋਇਆ ਅਤੇ ਕਾਗਜ਼ ਆਪਣੇ ਚੋਰੀ ਹੋ ਗਏ ਸੀ। ਸ਼ਾਇਦ ਉਹਨਾਂ ਨੂੰ ਇਹ ਸੀ ਕਿ ਸਾਡੇ 'ਤੇ ਇਲਜ਼ਾਮ ਨਾ ਲੱਗ ਜੇ, ਇਸ ਕਰਕੇ ਉਹਨਾਂ ਨੇ ਕਾਗਜ਼ ਕਿਤੇ ਸੁੱਟ ਤੇ ਹੋਣਗੇ। ਚਲੋ ਕਾਗਜ਼ ਨੂੰ ਧਿਆਨ ਨਾਲ ਪੜ੍ਹਦਾ। ਕਰੋੜਾਂ ਦੀ ਪ੍ਰੋਪਰਟੀ ਜਿਹਦਾ ਰੌਲਾ ਚੱਲ ਰਿਹਾ ਹੁੰਦਾ ਅਤੇ ਮਿਸਟਰ ਵਰਮਾ ਉਹ ਕੇਸ ਹਾਰਨ ਹੀ ਵਾਲੇ ਹੁੰਦੇ ਆ, ਕਿਉਂਕਿ ਉਹਨਾਂ ਕੋਲ ਕੋਈ ਸਬੂਤ ਨਹੀਂ ਹੁੰਦਾ। ਪਰ ਐਨ ਮੌਕੇ 'ਤੇ ਜੋਤੀ ਜਿਹੜੀ ਉਹ ਕਾਗਜ਼ ਲੈ ਕੇ ਪਹੁੰਚਦੀ ਆ, ਤਾਂ ਮਿਸਟਰ ਵਰਮਾ ਜਿਹੜੇ ਉਹ ਜੋਤੀ ਨੂੰ ਸ਼ਾਬਾਸ਼ ਦਿੰਦੇ ਆ ਅਤੇ ਉਹਨੂੰ ਕਹਿੰਦੇ ਕਿ ਬਹੁਤ ਸਿਆਣੀ ਆ ਧੀਏ ਤੂੰ। ਚਲੋ ਉਸ ਤੋਂ ਬਾਅਦ ਉਹ ਆਪਣੀ ਤਿਜੋਰੀ ਵੱਲ ਜਾਂਦੇ ਆ ਅਤੇ ਤਿਜੋਰੀ ਦੇ ਵਿੱਚੋਂ ਥੱਬਾ ਜਿਹੜਾ ਹੈ ਨਾ ਉਹ ਨੋਟਾਂ ਦੀਆਂ ਗੁੱਟੀਆਂ ਦਾ ਭਰਦੇ ਆ, ਬਿਨਾਂ ਗਿਣੇ ਉਹ ਜੋਤੀ ਵੱਲ ਵਧਾਉਂਦੇ ਆ। ਤਾਂ ਜੋਤੀ ਆ ਜਿਹੜੀ ਉਹ ਇੱਕਦਮ ਪਿੱਛੇ ਹਟ ਜਾਂਦੀ ਆ, ਹੱਥ ਵੀ ਪਿੱਛੇ ਕਰ ਲੈਂਦੀ ਆ। ਕਹਿੰਦੀ, ਨਹੀਂ ਸਾਹਿਬ, ਤੁਸੀਂ ਇਹ ਕੀ ਕਰ ਰਹੇ ਹੋ? ਮੈਂ ਪੈਸੇ ਨਹੀਂ ਲੈਣੇ, ਮੈਂ ਇਹ ਕਾਗਜ਼ ਵੇਚਣ ਥੋੜ੍ਹੀ ਆਈ ਹਾਂ, ਇਹ ਤਾਂ ਤੁਹਾਡੀ ਅਮਾਨਤ ਆ, ਮੈਂ ਤਾਂ ਤੁਹਾਨੂੰ ਲੁਟਾਉਣ ਆਈ ਹਾਂ। ਉਹ ਕਹਿੰਦਾ ਕਿ ਜਿਹੜੀ ਅਮਾਨਤ ਤੂੰ ਮੈਨੂੰ ਲੁਟਾਈ ਹੈ ਨਾ, ਇਹਦੀ ਕੋਈ ਕੀਮਤ ਨਹੀਂ। ਮੇਰੀ ਜਾਇਦਾਦ, ਮੇਰੀ ਪ੍ਰੋਪਰਟੀ, ਮੇਰੇ ਪੁਰਖਿਆਂ ਦੀ ਪ੍ਰੋਪਰਟੀ ਤੂੰ ਮੈਨੂੰ ਲੁਟਾਈ ਆ ਅਤੇ ਇਹ ਪ੍ਰੋਪਰਟੀ ਜਿਹੜੀ ਮੇਰੇ ਪਿਤਾ ਪੁਰਖੀ, ਮੇਰੇ ਦਾਦਿਆਂ ਦੀ ਅਮਾਨਤ ਆ ਅਤੇ ਤੂੰ ਮੈਨੂੰ ਇਹਦੇ ਕਾਗਜ਼ ਲੁਟਾਏ ਨੇ ਅਤੇ ਇਹਦੇ ਤਾਂ ਮੈਂ ਤੁਹਾਨੂੰ ਜਿੰਨਾ ਵੀ ਕੁਛ ਦੇਵਾਂ ਥੋੜ੍ਹਾ। ਉਹ ਕਹਿੰਦੀ, ਪਰ ਮੈਂ ਨਹੀਂ ਲੈਣਾ। ਚਲੋ ਉਸ ਤੋਂ ਬਾਅਦ ਉਹ ਨੌਕਰ ਨੂੰ ਆਵਾਜ਼ ਮਾਰਦਾ ਅਤੇ ਕਹਿੰਦਾ ਵੀ ਖਾਣ ਪੀਣ ਦਾ ਕੁਛ ਲੈ ਕੇ ਆ, ਚਾਹ ਬਣਵਾਉਂਦਾ। ਦੋਨੋਂ ਜੀ ਬਹਿ ਜਾਂਦੇ ਆ। ਜੋਤੀ ਫੇਰ ਥੱਲੇ ਬੈਠਣ ਲੱਗਦੀ ਆ ਤਾਂ ਉਹ ਕਹਿੰਦੇ, ਨਹੀਂ, ਤੂੰ ਹੇਠਾਂ ਨਹੀਂ ਬੈਠਣਾ, ਤੂੰ ਸੋਫੇ 'ਤੇ ਬੈਠ। ਚਲੋ ਸੋਫੇ 'ਤੇ ਬੈਠੀ ਜੋਤੀ ਆ ਥੋੜ੍ਹੀ ਅਨਕੰਫਰਟੇਬਲ ਫੀਲ ਕਰ ਰਹੀ ਹੁੰਦੀ ਆ।
ਫਿਰ ਉਹ ਮਿਸਟਰ ਵਰਮਾ ਉਹਨੂੰ ਪੁੱਛਦੇ ਆ ਕਿ ਤੂੰ ਕੌਣ ਆ ਅਤੇ ਤੈਨੂੰ ਇਹ ਕਾਗਜ਼ ਕਿਵੇਂ ਮਿਲੇ? ਤਾਂ ਫਿਰ ਜੋਤੀ ਦੱਸਦੀ ਆ ਕਿ ਮੈਂ ਤਾਂ ਝੁੱਗੀਆਂ ਝੌਂਪੜੀਆਂ ਦੇ ਇਲਾਕਿਆਂ ਵਿੱਚ ਰਹਿਣ ਵਾਲੀ ਇੱਕ ਗਰੀਬ ਪਰਿਵਾਰ ਦੀ ਕੁੜੀ ਹਾਂ। ਮੇਰੇ ਪਿਤਾ ਜੀ ਦੋ ਕੁ ਮਹੀਨੇ ਹੋਏ ਆ ਇਸ ਦੁਨੀਆ ਨੂੰ ਛੱਡ ਗਏ ਨੇ। ਪਹਿਲਾਂ ਮੈਂ ਪੜ੍ਹਦੀ ਹੁੰਦੀ ਸੀ, ਪਰ ਹੁਣ ਸਾਡੇ ਘਰ ਦਾ ਗੁਜ਼ਾਰਾ ਮੇਰੇ ਕਚਰੇ ਦੇ ਵਿੱਚੋਂ ਲੱਭੀਆਂ ਹੋਈਆਂ ਚੀਜ਼ਾਂ ਨਾਲ ਚੱਲਦਾ। ਮੇਰੀ ਮਾਂ ਦਮੇ ਦੀ ਮਰੀਜ਼ ਆ। ਮੇਰਾ ਪਿਓ ਚਾਹੁੰਦਾ ਸੀ ਕਿ ਮੈਂ ਪੜ੍ਹ ਲਿਖ ਕੇ ਬਹੁਤ ਵੱਡੀ ਅਫਸਰ ਬਣਾਂ, ਪਰ ਮੇਰੀ ਕਿਸਮਤ ਦੇ ਵਿੱਚ ਉਹ ਚੀਜ਼ਾਂ ਹੈ ਨਹੀਂ ਸੀ। ਮੇਰਾ ਪਿਓ ਸਾਰੇ ਸੁਪਨੇ ਲੈ ਕੇ ਤੁਰ ਗਿਆ ਅਤੇ ਸਾਡੇ ਵੀ ਸੁਪਨੇ ਰੋਲ ਗਿਆ। ਇਹ ਗੱਲ ਸੁਣ ਕੇ ਮਿਸਟਰ ਵਰਮਾ ਅਤੇ ਉਹਦੇ ਘਰ ਵਾਲੀ ਦਾ ਦਿਲ ਪਿਘਲ ਜਾਂਦਾ ਅਤੇ ਉਹਨੂੰ ਕਹਿੰਦਾ ਕਿ ਠੀਕ ਆ ਫਿਰ, ਜੇ ਤੂੰ ਪੈਸੇ ਨਹੀਂ ਲੈਣੇ ਤਾਂ ਤੂੰ ਹੁਣ ਮੈਨੂੰ ਰੋਕੀ ਨਾ। ਤੇਰੇ ਸੁਪਨੇ ਵੀ ਪੂਰੇ ਹੋਣਗੇ, ਤੇਰੀ ਮਾਂ ਦਾ ਵੀ ਇਲਾਜ ਹੋਊਗਾ, ਤੇਰੀ ਪੜ੍ਹਾਈ ਵੀ ਜਾਰੀ ਰਹੂ, ਤੇਰੇ ਸਾਰੇ ਸੁਪਨੇ ਪੂਰੇ ਹੋਣਗੇ। ਉਹ ਕਹਿੰਦੀ, ਸਾਹਿਬ, ਜੇ ਮੈਂ ਪੜ੍ਹਨ ਲੱਗ ਗਈ ਤਾਂ ਮੇਰੇ ਘਰ ਦਾ ਖਰਚਾ ਨਹੀਂ ਚੱਲਣਾ। ਉਹ ਕਹਿੰਦਾ, ਤੈਨੂੰ ਕੀ ਫਿਕਰ ਆ? ਫਿਰ ਉਹ ਆਪਣੇ ਘਰ ਵਾਲੀ ਵੱਲ ਦੇਖਦਾ ਅਤੇ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਤੈਨੂੰ ਪਤਾ ਇਹਨੇ ਕਿੰਨੀ ਵੱਡੀ ਜ਼ਮੀਨ ਜਾਇਦਾਦ ਆਪਣੀ, ਜਿਹੜੀ ਕਿ ਆਪਣੇ ਹੱਥੋਂ ਖੁੰਝ ਚੱਲੀ ਸੀ, ਉਹ ਲੁਟਾਈ ਹੈ ਇਹਨੇ। ਆਪਣੀ ਖਾਨਦਾਨੀ ਜਿਹੜੀ ਹਵੇਲੀ ਆ ਉਹ ਇਹਨੇ ਲੁਟਾਈ ਆ ਅਤੇ ਆਪਦੇ ਸਿਰ 'ਤੇ ਇਹਦੇ ਛੱਤ ਨਹੀਂ। ਉਸ ਤੋਂ ਬਾਅਦ ਉਹ ਉਹਦਾ ਇੱਕ ਵਧੀਆ ਸਕੂਲ ਦੇ ਵਿੱਚ ਦਾਖਲਾ ਕਰਾਉਂਦਾ ਅਤੇ ਆਪਣੇ ਘਰ ਵਾਲੀ ਨਾਲ ਸਲਾਹ ਕਰਦਾ ਵੀ ਜਿਹੜੀ ਸ਼ਹਿਰ ਦੇ ਵਿੱਚ ਆਪਣੀ ਕਰਿਆਨੇ ਦੀ ਦੁਕਾਨ ਸੀ, ਜਿਹਦੇ ਉੱਪਰ ਆਪਣਾ ਇੱਕ ਛੋਟਾ ਜਿਹਾ ਫਲੈਟ ਵੀ ਬਣਿਆ ਹੋਇਆ ਗਾ, ਅਤੇ ਉਹ ਦੁਕਾਨ ਹੁਣ ਤਕਰੀਬਨ ਆਪਣੀ ਬੰਦ ਹੀ ਹੋ ਚੁੱਕੀ ਆ। ਮੈਂ ਚਾਹੁੰਦਾ ਵੀ ਆਪਾਂ ਇਹਨਾਂ ਨੂੰ ਉਹ ਦੁਕਾਨ ਗਿਫਟ ਕਰ ਦਈਏ। ਉਹਦੇ ਘਰ ਵਾਲੀ ਕਹਿੰਦੀ, ਮੈਨੂੰ ਕੋਈ ਇਤਰਾਜ਼ ਨਹੀਂ। ਅਤੇ ਫਿਰ ਉਹ ਦੋਨੋਂ ਜਾਣੇ ਜੋਤੀ ਨੂੰ ਲੈ ਕੇ ਉਹਦੇ ਘਰ ਆਉਂਦੇ ਨੇ। ਉਹਦੇ ਘਰ ਆ ਕੇ ਦੇਖਦੇ ਆ, ਉਹਦੀ ਮਾਂ ਦੀ ਹਾਲਤ ਵੇਖਦੇ ਆ, ਉਹਦੇ ਘਰ ਦੀ ਖਸਤਾ ਹਾਲਤ ਵੇਖਦੇ ਆ ਅਤੇ ਫਿਰ ਜੋਤੀ ਦੀ ਮਾਂ ਨੂੰ ਕਹਿੰਦੇ ਕਿ ਤੇਰੀ ਧੀ ਨੇ ਸਾਨੂੰ ਸਾਡੀ ਜ਼ਿੰਦਗੀ ਵਾਪਸ ਦਿੱਤੀ ਆ, ਸਾਡੀ ਖਾਨਦਾਨੀ ਪ੍ਰੋਪਰਟੀ ਵਾਪਸ ਦਿੱਤੀ ਆ। ਇਸ ਖੁਸ਼ੀ ਦੇ ਵਿੱਚ ਅਸੀਂ ਤੁਹਾਨੂੰ ਥੋੜ੍ਹਾ ਜਿਹਾ ਹੈ ਨਾ ਗਿਫਟ ਆਪਣੇ ਵੱਲੋਂ ਕੁਛ ਕੁ ਚੀਜ਼ਾਂ ਕਰਨੀਆਂ ਚਾਹੁੰਦੇ ਹਾਂ। ਤੁਹਾਡੀ ਕੁੜੀ ਆ ਜਿਹੜੀ ਉਹ ਕਚਰੇ ਦੇ ਢੇਰ ਤੋਂ ਕਚਰਾ ਨਹੀਂ ਲੱਭੂਗੀ, ਕਿਉਂਕਿ ਇਹ ਤਾਂ ਖੀ ਇਹ ਤਾਂ ਖੁਦ ਹੀਰਾ, ਹੀਰਿਆਂ ਦੀ ਖਾਣ ਆ ਇਹ, ਅਤੇ ਇਹਦੀ ਜਿਹੜੀ ਜ਼ਿੰਦਗੀ ਆ, ਇਹਦੇ ਜਿਹੜੇ ਸੁਪਨੇ ਆ, ਉਹ ਇਸ ਤਰ੍ਹਾਂ ਨਹੀਂ ਰੁਲਣਗੇ। ਉਹਦਾ ਵਧੀਆ ਸਕੂਲ ਦੇ ਵਿੱਚ ਦਾਖਲਾ ਕਰਾਉਂਦੇ ਆ। ਸ਼ਹਿਰ ਵਾਲਾ ਜਿਹੜਾ ਮਕਾਨ ਹੁੰਦਾ ਉਹ ਉਹਨਾਂ ਦੇ ਨਾਂ ਕਰਾ ਦਿੰਦੇ ਆ। ਜਿਹੜੀ ਦੁਕਾਨ ਹੁੰਦੀ ਆ ਉਹ ਦੁਕਾਨ ਦੇ ਵਿੱਚ ਹੋਰ ਸਮਾਨ ਪਾ ਦਿੰਦੇ ਆ ਅਤੇ ਉਹਦੀ ਮਾਂ ਦਾ ਵਧੀਆ ਹਸਪਤਾਲ ਦੇ ਵਿੱਚ ਇਲਾਜ ਕਰਾਉਂਦੇ ਆ। ਅਤੇ ਉਸ ਤੋਂ ਬਾਅਦ ਜੋਤੀ ਦੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਂਦੀ ਆ। ਹੁਣ ਜੋਤੀ ਦੀ ਮਾਂ ਠੀਕ ਹੋਣੀ ਸ਼ੁਰੂ ਹੋ ਜਾਂਦੀ ਆ। ਜੋਤੀ ਪਹਿਲਾਂ ਸਕੂਲ ਜਾਂਦੀ ਆ, ਆ ਕੇ ਦੁਕਾਨ ਸੰਭਾਲਦੀ ਆ ਅਤੇ ਉਹਦੀ ਮਾਂ ਜਿਹੜੀ ਕਾਫੀ ਠੀਕ ਹੋ ਜਾਂਦੀ ਆ ਜਦੋਂ, ਅਤੇ ਫਿਰ ਦੁਕਾਨ 'ਤੇ ਉਹ ਬੈਠਣ ਲੱਗ ਜਾਂਦੀ ਆ। ਜੋਤੀ ਬਹੁਤ ਮਿਹਨਤ ਕਰਦੀ ਆ, ਮਿਹਨਤ ਨਾਲ ਪੜ੍ਹਾਈ ਕਰਦੀ ਆ। ਦਿਨ ਗੁਜ਼ਰਦੇ ਆ ਅਤੇ ਜੋਤੀ ਆਪਣੀ ਗ੍ਰੈਜੂਏਸ਼ਨ ਪੂਰੀ ਕਰ ਲੈਂਦੀ ਆ ਅਤੇ ਉਹ ਜਿਹੜਾ ਮਿਸਟਰ ਵਰਮਾ ਹੁੰਦਾ ਉਹ ਵਾਰ-ਵਾਰ ਇਹਨਾਂ ਦੇ ਘਰ ਆ ਕੇ ਇਹਦਾ ਹਾਲ ਚਾਲ ਪੁੱਛਦਾ। ਇਹਨਾਂ ਨਾਲ ਇੱਕ ਵਧੀਆ ਰਿਸ਼ਤਾ ਉਹਨਾਂ ਦਾ ਕਾਇਮ ਹੋ ਜਾਂਦਾ। ਜੋਤੀ ਆਪਣੇ ਪਾਪਾ ਦੀਆਂ ਉਮੀਦਾਂ 'ਤੇ ਖਰੀ ਉਤਰਦੀ ਆ। ਵਧੀਆ ਨੰਬਰ ਨਾਲ ਗ੍ਰੈਜੂਏਸ਼ਨ ਕਰਕੇ ਉਹ ਡਿਪਲੋਮਾ ਕਰਦੀ ਆ ਅੱਗੇ ਅਤੇ।
ਆਪਣੀ ਜਿਹੜੀ ਦੁਕਾਨ ਆ ਉਹਨੂੰ ਵਧੀਆ ਤਰੀਕੇ ਨਾਲ ਚਲਾ ਰਹੀ ਹੁੰਦੀ ਆ। ਹੁਣ ਉਹ ਨੌਕਰੀ ਕਰਨਾ ਚਾਹੁੰਦੀ ਹੁੰਦੀ ਆ ਅਤੇ ਡਿਪਲੋਮਾ ਪੂਰਾ ਕਰਨ ਤੋਂ ਬਾਅਦ ਉਹਨੂੰ ਵਧੀਆ ਨੌਕਰੀ ਮਿਲ ਜਾਂਦੀ ਆ, ਪਰ ਉਹ ਦੁਕਾਨ ਫਿਰ ਵੀ ਨਹੀਂ ਛੱਡਦੀ ਅਤੇ ਉਸ ਦੁਕਾਨ 'ਤੇ ਹੋਰ ਕੁੜੀਆਂ ਨੂੰ ਰੁਜ਼ਗਾਰ ਦੇ ਮੌਕੇ ਦਿੰਦੀ ਆ ਤਾਂ ਕਿ ਉਹ ਵੀ ਆਪਣੇ ਸੁਪਨੇ ਪੂਰੇ ਕਰ ਸਕਣ। ਅਤੇ ਉਹ ਹਮੇਸ਼ਾ ਆਪਣੀ ਮਾਂ ਨੂੰ ਇਹੀ ਕਹਿੰਦੀ ਆ ਕਿ ਮਾਂ, ਭਾਵੇਂ ਕਿ ਮੇਰੇ ਪਾਪਾ ਸਾਡੇ ਨਾਲ ਥੋੜ੍ਹਾ ਟਾਈਮ ਰਹੇ, ਘੱਟ ਟਾਈਮ ਉਹਨਾਂ ਦਾ ਹੈ ਨਾ ਉਹਨਾਂ ਨੇ ਸਾਡੇ ਨਾਲ ਗੁਜ਼ਾਰਿਆ, ਪਰ ਉਹਨਾਂ ਦਾ ਦਿੱਤਾ ਇਮਾਨਦਾਰੀ ਦਾ ਜਿਹੜਾ ਸਬਕ ਆ, ਉਹਨੇ ਮੈਨੂੰ ਜ਼ਿੰਦਗੀ ਜਿਉਣ ਦਾ ਵੱਲ ਸਿਖਾਇਆ। ਅਤੇ ਇਹ ਗੱਲ ਸੱਚ ਆ ਕਿ ਜੇ ਅਸੀਂ ਇਮਾਨਦਾਰੀ ਰੱਖਾਂਗੇ, ਇਮਾਨਦਾਰੀ ਨਾਲ ਭਾਵੇਂ ਅਸੀਂ ਹੌਲੀ ਕਾਮਯਾਬ ਹੋਈਏ, ਪਰ ਅਸੀਂ ਕਾਮਯਾਬ ਜ਼ਰੂਰ ਹੁੰਦੇ ਹਾਂ। ਉਹਦੀ ਮਾਂ ਵੀ ਉਹਨੂੰ ਇਹੀ ਕਹਿੰਦੀ ਕਿ ਹਾਂ ਧੀਏ, ਭਾਵੇਂ ਅਸੀਂ ਗਰੀਬ ਸੀ, ਪਰ ਤੇਰੀ ਇਮਾਨਦਾਰੀ ਨੇ ਸਾਨੂੰ ਅੱਜ ਉੱਥੇ ਪਹੁੰਚਾਤਾ ਜਿੱਥੇ ਬਾਰੇ ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਫਿਰ ਜੋਤੀ ਸੀ ਜਿਹੜੀ, ਜਿਹੜੇ ਇਲਾਕੇ 'ਚ ਰਹਿੰਦੀ ਸੀ, ਉੱਥੇ ਉਹਦੀ ਇਮਾਨਦਾਰੀ ਦੇ ਚਰਚੇ ਸੀ। ਦੁਕਾਨ ਬਹੁਤ ਸੋਹਣੀ ਚੱਲ ਰਹੀ ਸੀ, ਕਿਉਂਕਿ ਉਸ ਪੂਰੇ ਇਲਾਕੇ ਦੇ ਵਿੱਚ ਜੋਤੀ ਦੀ ਇਮਾਨਦਾਰੀ ਦੇ ਚਰਚੇ ਹੋਏ ਅਤੇ ਲੋਕਾਂ ਨੇ ਉਹਦਾ ਸਾਥ ਦਿੱਤਾ। ਉਹੀ ਜੋਤੀ ਜਿਹੜੀ ਕਿਸੇ ਦਿਨ ਕਚਰੇ ਕੂੜੇ ਦੇ ਢੇਰ ਤੋਂ ਕਾਗਜ਼ ਚੁੱਕਦੀ, ਕਿਸੇ ਵੀ ਬੰਦੇ ਦਾ ਨਾ, ਅਮੀਰ ਤੋਂ ਅਮੀਰ ਬੰਦੇ ਦਾ ਜਿਹੜਾ ਮਨ ਬੇਈਮਾਨ ਹੋ ਸਕਦਾ ਕਿਸੇ ਦੀ ਪ੍ਰੋਪਰਟੀ 'ਤੇ, ਕਿਸੇ ਦੀ ਕਹਿ ਲਓ ਮਾਇਆ 'ਤੇ, ਕਿਸੇ ਦੇ ਗਹਿਣਿਆਂ 'ਤੇ, ਕਿਤੇ ਵੀ ਆਪਣੇ ਮਨ ਨੂੰ ਕਾਬੂ ਰੱਖਣਾ ਬਹੁਤ ਔਖਾ ਹੁੰਦਾ। ਪਰ ਜਿਹੜੇ ਲੋਕ ਇਮਾਨਦਾਰੀ ਦੇ ਰਾਹ 'ਤੇ ਚੱਲਦੇ ਆ, ਇਹੀ ਇਮਾਨਦਾਰੀ ਉਹਨਾਂ ਨੂੰ ਕਿਤੇ ਨਾ ਕਿਤੇ ਜਾ ਕੇ ਇਹਦਾ ਫਲ ਮਿਲਦਾ ਅਤੇ ਉਹ ਆਪਣੀਆਂ ਸਾਰੀਆਂ ਮੁਸ਼ਕਲਾਂ ਤੋਂ ਪਾਰ ਲੰਘ ਜਾਂਦੇ ਨੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।